ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਧੌਲਾ ਕਿੰਗਰਾ ਦੀ ਨਹਿਰ ਵਿੱਚ ਪਿਛਲੇ ਕਈ ਦਿਨਾਂ ਤੋਂ ਇੱਕ ਘੜਿਆਲ ਵੇਖਿਆ ਗਿਆ ਹੈ। ਇਹ ਜਾਨਵਰ ਮਾਸਾਹਾਰੀ ਹੈ। ਜਾਨਵਰ ਪਾਣੀ ਅਤੇ ਪਾਣੀ ਤੋਂ ਬਾਹਰ ਨਿਕਲ ਸਕਣ ਕਰਕੇ ਇਲਾਕਾ ਵਾਸੀਆਂ ਵਿੱਚ ਸਹਿਮ ਪਾਇਆ ਜਾ ਰਿਹਾ ਹੈ, ਜਿਸ ਕਰਕੇ ਇਸ ਰਿਸਕਿਓ ਲਈ ਕੁਰੂਕਸ਼ੇਤਰ ਤੋਂ ਇੱਕ ਮਾਹਿਰ ਗੋਤਾਖੋਰ ਮੰਗਵਾਇਆ ਹੈ। ਪਿੰਡ ਧੌਲਾ ਅਤੇ ਕਿੰਗਰਾ ਸਮੇਤ ਪਿੰਡਾਂ ਦੇ ਕਿਸਾਨਾਂ ਅਤੇ ਹੋਰ ਰਾਹਗੀਰਾਂ ਲਈ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਹਨਾਂ ਪਿੰਡ ਦੇ ਕਿਸਾਨਾਂ ਤੇ ਆਮ ਲੋਕਾਂ ਨੇ ਪਿਛਲੇ ਇੱਕ ਮਹੀਨੇ ਸਰਹੰਦ ਨਹਿਰ ਵਿੱਚੋਂ ਨਿਕਲਦੇ ਲਾਲਬਾਈ ਰਾਜਵਾਹੇ ਵਿੱਚ ਇੱਕ ਅੱਠ ਫੁੱਟ ਦਾ ਘੜਿਆਲ ਵੇਖਿਆ ਹੈ, ਜਿਸ ਕਰਕੇ ਕਿਸਾਨ ਤੇ ਹੋਰ ਇਲਾਕਾ ਵਾਸੀ ਸਹਿਮ ਦੇ ਮਾਹੌਲ ਵਿੱਚ ਹਨ। ਪਰ ਪਾਣੀ ਵਿੱਚ ਫਿਰਦੇ ਇਸ ਘੜਿਆਲ ਨੂੰ ਵੇਖਣ ਲਈ ਲੋਕਾਂ ਦੇ ਹਜੂਮ ਇਸ ਨਹਿਰ ਉੱਪਰ ਦਿਖਾਈ ਦਿੰਦੇ ਹਨ। ਪਿੰਡ ਵਾਸੀਆਂ ਵੱਲੋਂ ਘੜਿਆਲ ਦੇਖਿਆ ਦੀ ਵੀਡੀਓ ਵੀ ਬਣਾਈ ਗਈ, ਪਰ ਇਸ ਦੇ ਨਾਲ ਹੀ ਖੇਤਾਂ ਵਿੱਚ ਪਾਣੀ ਲਾਉਣ ਜਾਂਦੇ ਕਿਸਾਨਾਂ ਅਤੇ ਆਮ ਲੋਕਾਂ ਵਿੱਚ ਖੌਫ ਪਸਰਿਆ ਹੋਇਆ ਹੈ। ਲੋਕਾਂ ਨੂੰ ਡਰ ਹੈ ਕਿ ਕੋਈ ਵਿਅਕਤੀ ਜਾਂ ਛੋਟਾ ਪਾਲਤੂ ਪਸ਼ੂ ਇਸ ਦੀ ਲਪੇਟ ਵਿੱਚ ਨਾ ਆ ਜਾਵੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮਾਹਿਰ ਗੋਤਾਖੋਰ ਦੀ ਟੀਮ ਨੂੰ ਬੁਲਾਇਆ ਹੈ। ਇਸ ਸਬੰਧੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਵਾਰ-ਵਾਰ ਜੰਗਲੀ ਜੀਵ ਵਿਭਾਗ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਹੁੰਗਾਰਾ ਨਹੀਂ ਮਿਲਿਆ। ਪਿੰਡ ਦੇ ਹੀ ਕਮਲਪਾਲ ਸਿੰਘ ਸਮੇਤ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਸਮੇਤ ਪਿੰਡ ਵਾਸੀਆਂ ਨੇ ਅਕਸਰ ਇਸ ਰਾਜਬਾਹੇ ਵਿੱਚ ਇਹ ਘੜਿਆਲ ਦੇਖਿਆ ਜਾ ਰਿਹਾ ਹੈ, ਜਿਹੜਾ ਗਰਮੀ ਕਰਕੇ ਬਾਹਰ ਵੀ ਨਿਕਲ ਆਉਂਦਾ ਹੈ, ਪਰ ਹੁਣ ਧੁੰਦ ਕਰਕੇ ਇੱਕ ਦੋ ਦਿਨਾਂ ਤੋਂ ਦਿਖਾਈ ਨਹੀਂ ਦੇ ਰਿਹਾ। ਇਸ ਮਾਮਲੇ ਤੇ ਪਿੰਡ ਵਾਸੀ ਸੁਚੇਤ ਹਨ, ਪਰ ਫਿਰ ਵੀ ਕੋਈ ਇਸ ਰਸਤੇ ਲੰਘ ਰਹੇ ਅਣਜਾਣ ਵਿਅਕਤੀ ਦਾ ਕੋਈ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਖੇਤ ਪਾਣੀ ਦੀ ਵਾਰੀ ਲਾਉਣ ਗਏ ਕਿਸਾਨਾਂ ਨੂੰ ਵੀ ਨਹਿਰ ਵਿੱਚ ਵੜਨਾ ਪੈਂਦਾ ਹੈ, ਜਿਸ ਕਰਕੇ ਹਨੇਰੇ ਸਵੇਰੇ ਇਸ ਦਾ ਖਤਰਾ ਬਣਿਆ ਹੋਇਆ ਹੈ। ਇਹ ਮਾਸਾਹਾਰੀ ਜਾਨਵਰ ਹੈ, ਜਿਸ ਕਰਕੇ ਇਸ ਤੋਂ ਚੁਕੰਨੇ ਹੋ ਕੇ ਰਹਿਣਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਅਗਰ ਪਿੰਡ ਵਾਸੀ ਇਕੱਠੇ ਹੋ ਕੇ ਇਸ ਨੂੰ ਫੜ ਜਾਂ ਮਾਰ ਸਕਦੇ ਹਨ, ਪਰ ਉਹ ਜੀਵ ਹੱਤਿਆ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇਸ ਲਈ ਉਹਨਾਂ ਹਰਿਆਣੇ ਦੇ ਕੁਰੂਕਸ਼ੇਤਰ ਤੋਂ ਇੱਕ ਉਮੀਦ ਫਾਊਂਡੇਸ਼ਨ ਨਾਲ ਸਬੰਧਤ ਗੋਤਾਖੋਰ ਮੰਗਾਇਆ ਹੈ। ਉਹਨਾਂ ਇਸ ਰੈਸਕਿਊ ਲਈ ਨਹਿਰੀ ਵਿਭਾਗ ਨੂੰ ਬੇਨਤੀ ਕਰਕੇ ਨਹਿਰ ਵਿੱਚ ਪਾਣੀ ਘੱਟ ਕਰਾਇਆ ਹੈ, ਤਾਂ ਜੋ ਘੜਿਆਲ ਨੂੰ ਕਾਬੂ ਕਰਨ ਵਾਲੀ ਟੀਮ ਨੂੰ ਆਸਾਨੀ ਆ ਸਕੇ। ਇਸ ਸਬੰਧੀ ਗੋਤਾਖੋਰ ਪ੍ਰਗਟ ਸਿੰਘ ਸੰਧੂ ਨੇ ਕਿਹਾ ਕਿ ਉਹ ਹੁਣ ਤੱਕ ਇੱਕੀ ਜਿੰਦਾ ਮਗਰਮੱਛ ਫੜ ਚੁੱਕਾ ਹੈ, ਜਿਨ੍ਹਾਂ ਨੂੰ ਜੰਗਲੀ ਜੀਵ ਵਿਭਾਗ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਅਨੇਕਾਂ ਜਿੰਦਾ ਮੁਰਦਾ ਪਸ਼ੂ ਜਾਨਵਰ ਅਤੇ ਲਾਸ਼ਾਂ ਨੂੰ ਵੀ ਨਹਿਰਾਂ ਵਿੱਚੋਂ ਕੱਢ ਚੁੱਕਾ ਹੈ, ਜਿਸ ਲਈ ਭਾਰਤ ਸਰਕਾਰ ਵੱਲੋਂ ਉਸ ਦਾ ਸਨਮਾਨ ਵੀ ਕੀਤਾ ਗਿਆ ਹੈ। ਹੁਣ ਉਹਨਾਂ ਨੂੰ ਪਿੰਡ ਧੌਲਾ ਕਿੰਗਰਾ ਦੇ ਲੋਕਾਂ ਨੇ ਬੁਲਾਇਆ ਹੈ ਅਤੇ ਉਹ ਆਪਣੀ ਕਾਰਵਾਈ ਸ਼ੁਰੂ ਕਰ ਰਹੇ ਹਨ। ਇਹ ਵੀ ਪਤਾ ਲੱਗਾ ਕਿ ਬਾਅਦ ਵਿੱਚ ਉਹਨਾਂ ਨੇ ਇਸ ਘੜਿਆਲ ਨੂੰ ਕਾਬੂ ਕਰਕੇ ਜੰਗਲੀ ਜੀਵ ਮਹਿਕਮੇ ਦੇ ਹਵਾਲੇ ਕਰ ਦਿੱਤਾ ਹੈ।
ਹੈ ਜੀ।
ਕਿਹੜਾ ਪਿੰਡ ਹੈ?
ਤੇ ਮੇਰਾ ਪਿੰਡ ਜੀ ਧੌਲਾ ਕਿੰਗਰਾ ਜੀ।
ਹੂੰ।
ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲਬਾਈ ਰਜਵਾਹਾ ਹੈ, ਇਸ ਦੇ ਅਸੀਂ ਹਿੱਸੇਦਾਰ ਹਾਂ।
ਹੂੰ।
ਠੀਕ ਹੈ ਜੀ। ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਸੱਤ ਅੱਠ ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ, ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਦੇਖਿਆ ਜਾ ਰਿਹਾ।
ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜ੍ਹਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ।
ਆਸੇ ਪਾਸੇ ਖੇਤ ਖੂਤ ਹੈ, ਫਿਰ ਉਹ ਵੀ ਡਰ ਲੱਗਦਾ ਹੋਊ ਜਦੋਂ ਜਦੋਂ।
ਹਾਂਜੀ ਹਾਂਜੀ, ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ, ਬੰਦ ਕਰਨਾ ਹੈ, ਤੇ ਇਹਦੇ ਲਈ ਆਪਾਂ ਨੂੰ ਪਾਣੀ 'ਚ ਉਤਰਨਾ ਪੈਂਦਾ ਜੀ, ਤਾਂ ਹੋ ਸਕਦਾ।
ਅੱਛਾ, ਪ੍ਰਗਟ ਸਿੰਘ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ, ਜੇ ਗੱਲ ਕੀਤੀ?
ਅਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਨਾ, ਵੀ ਇਹ ਮ- ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ, ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਘੜਿਆਲ ਜਾਂ ਹੋਰ ਮਗਰਮੱਛ ਫੜਦੇ ਰਹਿੰਦੇ ਆ।
ਓਕੇ।
ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਤੇ ਇਹ ਕਹਿੰਦੇ।
ਜਿਸ ਤਰ੍ਹਾਂ ਬਾਈ ਜੀ ਇਹ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡਾ ਪਿੰਡਾਂ ਨੂੰ ਨਾ ਮਿਲਾਉਂਦਾ ਹੈ, ਰਸਤੇ 'ਚੋਂ ਜਾਣ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਕੋਈ ਮਾਹੌਲ ਹੈ ਜੀ?
ਹਾਂਜੀ ਹਾਂਜੀ ਹਾਂਜੀ
ਪੂਰਾ ਹੀ ਹੈ ਜੀ।
ਡਰ ਤਾਂ ਹੈ, ਚਲੋ ਵੱਖਰੀ ਗੱਲ ਆ ਜੀ ਇੱਕ ਡਰ ਦਾ ਤਾਂ ਨਾ, ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਘੜਿਆਲ ਆ ਜੀ। ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ, ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ, ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ, ਵੀ ਜੀਓ ਤੇ ਜਿਉਣ ਦਿਓ, ਤੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ।
ਕਿੰਨ ਕਿੰਨੇ ਕਿੰਨੇ ਕੁ ਫੁੱਟ ਦਾ ਹੈਗਾ ਇਹ?
ਇਹ ਹੈਗਾ ਜੀ ਅੱਠ ਫੁੱਟ ਦਾ।
ਕਿੰਨੇ ਦਿਨ ਹੋ ਗਏ ਦੇਖਦੇ ਨੂੰ ਤੁਸੀਂ ਰੈਗੂਲਰ?
ਇੱਥੇ ਘੱਟੋ ਘੱਟ ਜੀ ਦੋ ਮਹੀਨਿਆਂ ਦੇ ਆਸੇ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰਦੇ ਨੂੰ।
ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੂੰ?
ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ।
ਅੱਛਾ, ਕੰਮ ਕਰਨ ਤੇ ਵੀ ਦਿੱਕਤ ਆਉਂਦੀ ਹੋਊਗੀ ਖੇਤਾਂ ਖੂਤਾਂ ਜਾਂਦੇ?
ਦਿੱਕਤ ਹੈਗੀ ਹੈ ਜੀ ਬਿਲਕੁਲ, ਕਿਉਂਕਿ ਇੱਕ ਤਾਂ ਜਿਸ ਚੀਜ਼ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਵਾਂਗੇ ਤਾਂ ਆਪਣਾ ਨੁਕਸਾਨ ਨਹੀਂ ਕਰਦਾ।
ਹੂੰ। ਹੂੰ।
ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ, ਉਹ ਇਸ ਇਸ ਗੱਲ ਤੋਂ ਡਰਦੇ ਆ, ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ, ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ, ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ 'ਚੋਂ ਬਾਹਰ ਆ ਜਾਂਦਾ, ਫਿਰ ਅੰਦਰ ਜਾ ਵੜਦਾ।
ਅੱਛਾ, ਅੱਜ ਦੇਖਿਆ ਗਿਆ ਹੈਗਾ ਅੱਜ ਜੇ ਅੱਜ? ਹੂੰ। ਅੱਛਾ, ਹੁਣ ਇਹ ਜਿਹੜਾ ਪਾਣੀ ਦਾ ਬਹਾਵ ਘੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਇਹਦਾ ਜੀ?
ਇਹ ਨਾ ਜੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ, ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ, ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਐਕਸੀਅਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ, ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ।
ਹੂੰ। ਹੂੰ।
ਕੋਈ ਮਹਿਕਮੇ ਵੱਲੋਂ ਵੀ ਆਇਆ ਭਾਈ ਜੀ ਕੋਈ?
ਕੋਈ ਸਰਕਾਰ ਮੈਂ ਪ੍ਰਸ਼ਾਸਨ ਵੱਲੋਂ?
ਮਹਿਕਮੇ ਵੱਲੋਂ ਅਸੀਂ ਸੰਪਰਕ ਕੀਤਾ ਸੀ, ਕਿਉਂਕਿ ਉਹਨਾਂ ਨੇ ਐਡੀ ਕੋਈ ਤਰਜੀਹ ਨਹੀਂ ਦਿੱਤੀ, ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ।
ਅੱਛਾ, ਕਿਵੇਂ ਦੇਖਦੇ ਹੋ, ਕੁਰੂਕਸ਼ੇਤਰ ਤੋਂ ਇੰਨੀ ਦੂਰੋਂ ਆਏ ਨੇਗੇ?
ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ, ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ।
ਹੂੰ। ਠੀਕ ਹੈ।
ਬਿਲਕੁਲ ਜੀ, ਆਖਰੀ ਉਮੀਦ ਫਾਊਂਡੇਸ਼ਨ ਗੋਤਾਖੋਰ ਪ੍ਰਗਟ ਸਿੰਘ ਔਰ ਚੌਵੀ ਸਾਲਾਂ ਤੋਂ ਮੈਂ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾਉਂਦੇ ਆ ਰਹੇ ਹਾਂ। ਨਹਿਰਾਂ ਦੇ ਵਿੱਚੋਂ ਲਾਸ਼ਾਂ ਕੱਢਣੀਆਂ ਹੋਣ, ਜਿੰਦੀਆਂ ਗਊਆਂ ਜਾਂ ਜਿੰਦੇ ਲੋਕਾਂ ਨੂੰ, ਉਹਦੇ ਨਾਲ ਹੀ ਪਰਮਾਤਮਾ ਦੀ ਦਿੱਤੀ ਸਾਡੇ ਕੋਲ ਇੱਕ ਛੋਟੀ ਜਿਹੀ ਸੇਵਾ। ਮੈਂ ਕ੍ਰੋਕੋਡਾਈਲ ਆਫ ਇੰਡੀਆ the award ਹੈ ਮੇਰੇ ਕੋਲ, ਮੈਂ ਮਗਰਮੱਛ ਵੀ ਫੜੇ, ਇੱਕੀ ਮਗਰਮੱਛ ਮੈਂ ਪਹਿਲਾਂ ਰੈਸਕਿਊ ਕਰਕੇ ਮਹਿਕਮੇ ਦੇ ਹਵਾਲੇ ਕਰ ਚੁੱਕਿਆ। ਔਰ ਅੱਜ ਪਿਛਲੇ ਪੰਜ ਛੇ ਦਿਨਾਂ ਤੋਂ ਧੌਲਾ ਕਿੰਗਰਾ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ, ਬਜ਼ੁਰਗ ਨੇ, ਉਹਨਾਂ ਵੱਲੋਂ ਕਾਲਾਂ ਕੀਤੀਆਂ ਜਾ ਰਹੀਆਂ ਸਨ। ਮੇਰੇ ਕੋਲ ਵੀਡੀਓ WhatsApp ਕੀਤੇ ਗਏ, ਵੀਡੀਓ ਕਾਲ ਤੇ ਵੀ ਉਹਨਾਂ ਨੇ ਮੈਨੂੰ ਇਸ ਸੂਏ ਦੇ ਵਿੱਚ ਇੱਕ ਅੱਠ ਫੁੱਟ ਦਾ ਹੋਣਾ ਰਾਜ, ਅੱਠ ਫੁੱਟ ਦੇ ਆਸ-ਪਾਸ ਦਾ ਇੱਕ ਘੜਿਆਲ ਜੋ ਵੇਖਿਆ ਗਿਆ, ਜੋ ਦੋ ਮਹੀਨੇ ਤੋਂ ਵੀਰਾਂ ਨੇ ਕਿਹਾ ਵੀ ਇੱਥੇ ਆਸ-ਪਾਸ ਖੇਤਾਂ ਦੇ ਆਸ-ਪਾਸ ਵੇਖਿਆ ਜਾ ਰਿਹਾ, ਸੋ ਉਹਨੂੰ ਰੈਸਕਿਊ ਕਰਨ ਵਾਸਤੇ ਅੱਜ ਟੀਮ ਦੇ ਨਾਲ ਕੁਰੂਕਸ਼ੇਤਰ ਤੋਂ ਤਿੰਨ ਸੌ ਕਿਲੋਮੀਟਰ ਦੂਰ ਇਹਨਾਂ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਆ ਔਰ ਇੱਕ ਵਾਰ ਆਪਣਾ ਜੋ ਸਰਚ ਉਹ ਸ਼ੁਰੂ ਕਰਨ ਲੱਗੇ ਆ। ਔਰ ਕੱਲ ਵੀ ਉਹ ਵੇਖਿਆ ਗਿਆ ਸੀ, ਅੱਜ ਹਾਲਾਂਕਿ ਨਜ਼ਰ ਨਹੀਂ ਆਇਆ। ਹੁਣ ਮੈਂ ਵਿੱਚ ਵੜ ਕੇ ਆਪਣਾ ਰੈਸਕਿਊ ਸ਼ੁਰੂ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਦੀ ਕਿਰਪਾ ਨਾਲ ਇਸ ਘੜਿਆਲ ਨੂੰ ਜਿੰਦਾ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤਾ ਜਾਏਗਾ।
ਕੀ ਨੁਕਸਾਨ ਕੀ ਕਰ ਸਕਦਾ ਹੁੰਦਾ ਜੀ ਇਹ ਤੇ ਤੁਹਾਡੇ, ਜੇ ਤੁਸੀਂ ਦੇਖਿਆ ਤੈਨੂੰ ਕੋਈ?
ਵੇਖੋ ਜੀ, ਪਾਣੀ ਦਾ ਜਾਨਵਰ ਏ ਔਰ ਮਾਸਾਹਾਰੀ ਜਾਨਵਰ ਏ। ਇਹਦੀ ਰਡਾਰ 'ਚ ਕੋਈ ਵੀ ਪਸ਼ੂ, ਬੱਕਰੀ, ਭੇਡ, ਬੱਚਾ, ਨਿਆਣਾ ਸਿਆਣਾ ਕੋਈ ਵੀ ਆਵੇ ਤਾਂ ਇਹ ਉਹਨੂੰ ਖਾ ਸਕਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਜੀ।
ਅੱਖਾਂ ਠੀਕ ਹੈ ਪ੍ਰਗਟ।
ਹੋਇਆ।